ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਤਿੰਨ ਜਾਨਵਰ ਲੈ ਕੇ ਆਏ ਆ। ਤਿੰਨੇ ਘੋੜੀਆਂ ਮੇਟ ਕਰਵਾਈਆਂ ਹੋਈਆਂ, ਕਿੰਨੇ ਟਾਈਮ ਦੀਆਂ ਗੱਭਣ ਚੈੱਕ ਪਾਸ ਆ, ਕਿਹੜੇ ਘੋੜੇ ਤੋਂ ਮੇਟ ਕਰਵਾਈਆਂ ਤੇ ਕੀ ਉਮਰ ਆ, ਕਿੰਨੀ ਹਾਈਟ ਆ, ਕਿਹੜਾ ਏਰੀਆ ਬਾਈ ਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰਦੇ ਹਾਂ ਆਪਾਂ ਸੰਜਾਬ ਘੋੜੀ ਬਾਰੇ। 6 ਸਾਲ ਉਮਰ ਹੈ ਇਹਦੀ, 61 ਪਲੱਸ ਹਾਈਟ ਆ, ਅਨਨੋਨ ਬਲੱਡ ਲਾਈਨ ਦੀ ਆ ਤੇ ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਸੂਰੀ ਦੀ ਪਾਸ ਆ ਘੋੜੀ। ਕੰਨ ਕਨੌਤੀ ਬਹੁਤ ਸੋਹਣੀ ਆ, ਧੌਣ ਧੂੰ ਦੀ ਲੰਬਾਈ ਚੰਗੀ ਆ ਘੋੜੀ ਦੀ, ਹੱਡਾਂ ਪੈਰਾਂ ਦੀ ਮਜ਼ਬੂਤ ਆ। ਬਹੁਤ ਸੋਹਣੇ ਰਿਜ਼ਲਟ ਆਏ ਇਹ ਤੋਂ ਪਹਿਲਾਂ। ਇਸ ਟਾਈਮ ਇਹ ਨੁਕਰੇ ਘੋੜੇ ਤੋਂ ਮੇਟ ਕਰਵਾਈ ਹੋਈ ਆ, 6 ਮਹੀਨੇ ਦੀ ਗੱਭਣ ਚੈੱਕ ਪਾਸ ਆ। ਸੁਲਤਾਨ ਘੋੜਾ ਹੈਗਾ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ, 6 ਮਹੀਨੇ ਦੀ ਗੱਭਣ ਚੈੱਕ ਪਾਸ ਆ। ਤੇ ਬਾਕੀ ਤੁਸੀਂ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਬਾਕੀ ਦੀ ਜਾਣਕਾਰੀ ਬਾਈ ਤੋਂ ਕਾਲ ਕਰਕੇ ਲੈ ਸਕਦੇ ਹੋ। ਇਕੱਲੇ ਇੰਟਰਸਟਡ ਬੰਦੇ ਕਾਲ ਕਰਿਓ ਬਾਈ ਨੂੰ, ਟਾਈਮ ਪਾਸ ਵਾਲਾ ਕਾਲ ਨਾ ਕਰਿਓ। ਤੇ ਏਰੀਆ ਬਾਈ ਦਾ ਹੈਗਾ ਜ਼ਿਲ੍ਹਾ ਮੋਗਾ, ਪਿੰਡ ਹੈਗਾ ਝੰਡੇ ਵਾਲਾ। ਤਿੰਨੇ ਜਾਨਵਰ ਇੱਕੋ ਘਰੇ ਖੜੇ ਆ, ਦੂਜੇ ਜਾਨਵਰਾਂ ਦੀ ਅੱਗੇ ਆਪਾਂ ਵੀਡੀਓ ਵਿੱਚ ਜਾਣਕਾਰੀ ਦੇਵਾਂਗੇ। ਦੁਬਾਰਾ ਇਹਦੇ ਬਾਰੇ ਫੇਰ ਦੱਸ ਦਿੰਦੇ ਆ। 6 ਸਾਲ ਉਮਰ ਆ, ਅਨਨੋਨ ਬਲੱਡ ਲਾਈਨ ਦੀ ਆ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਸੁਲਤਾਨ ਘੋੜੇ ਤੋਂ। ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਸੂਰੀ ਦੀ ਘੋੜੀ ਪਾਸ ਆ। ਇੱਕ ਆਪਾਂ ਤੁਹਾਡੇ ਲਈ ਆ ਬਹੁਤ ਸੋਹਣੀ ਘੋੜੀ ਲੈ ਕੇ ਆਏ ਆ। ਇਹ ਮਿੰਟੂ ਵਾਲੇ ਵੱਡੇ ਘੋੜੇ ਦੀ ਧੀ ਆ ਇਹ, 63 ਪਲੱਸ ਹਾਈਟ ਆ ਇਹਦੀ ਤੇ 13 ਸਾਲ ਉਮਰ ਆ। 28 ਅਪ੍ਰੈਲ ਨੂੰ ਮੇਟ ਕਰਵਾਈ ਹੋਈ ਆ ਬਾਈ ਵਰਗੇ ਨੇ, ਹਜੇ ਗੱਭਣ ਚੈੱਕ ਪਾਸ ਚ ਨਹੀਂ ਆਉਂਦੀ ਗੀ। ਤੇ ਪੈਸੇ ਬਾਈ ਕਹਿੰਦਾ ਸੀ ਕਿ 100% ਗੱਭਣ ਹੋਊਗੀ। ਬਾਈ ਕੋਲੇ ਘੋੜਾ ਗਾ ਬਹਿਤਾਬ ਘੋੜੇ ਦਾ ਬੱਚਾ ਬਰੂਦ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ। ਤੇ ਘੋੜੀ ਦਾ ਸੁੰਬ ਸੁੰਬ ਬਹੁਤ ਭਾਰਾ ਗਾ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ ਘੋੜੀ। ਬਹੁਤ ਸੋਹਣੇ ਰਿਜ਼ਲਟ ਆਏ ਇਹ ਤੋਂ ਪਹਿਲਾਂ ਤੇ ਉਮੀਦ ਕਰਦੇ ਆ ਹੋਰ ਵੀ ਚੰਗੇ ਰਿਜ਼ਲਟ ਦਊਗੀ। ਕੱਦ ਕਾਠ ਬਹੁਤ ਸੋਹਣਾ ਘੋੜੀ ਦਾ ਤੇ ਬਾਕੀ ਥੋੜ੍ਹੇ ਜਿਹੇ ਗਰਮ ਸੁਭਾਅ ਦੀ ਆ ਘੋੜੀ। ਬਾਈ ਕਹਿੰਦਾ ਸੀ ਇੰਟਰਸਟਡ ਬੰਦੇ ਹੀ ਕਾਲ ਕਰਿਓ, ਜਿਹੜੇ ਬੰਦੇ ਗਰਮ ਸੁਭਾਅ ਦੀ ਘੋੜੀ ਰੱਖ ਸਕਦੇ ਆ, ਕਿ ਟਾਈਮ ਪਾਸ ਵਾਲਾ ਕਾਲ ਨਾ ਕਰਿਓ। ਤੇ ਇੱਕ ਬਾਈ ਕੋਲੇ ਆ ਬਹੁਤ ਸੋਹਣੀ ਅਵਲਖ ਘੋੜੀ ਆ, ਨਵੇਂ ਹਾਨ ਦੀ ਘੋੜੀ ਆ, ਹਜੇ ਪਹਿਲੀ ਵਾਰ ਸੂਈ ਆ। ਮਗਰ ਬਹੁਤ ਸੋਹਣਾ ਬਛੇਰਾ ਇਹਦੇ, ਸੁਖਮਨ ਘੋੜੇ ਦਾ ਬੱਚਾ, 68 ਇੰਚ ਦਾ ਘੋੜਾ ਸੀਗਾ ਸੁਖਮਨ, ਸਮੁੰਦਰ ਘੋੜੇ ਦਾ ਬੱਚਾ, ਉਸ ਘੋੜੇ ਦਾ ਬੱਚਾ ਇਹਦੇ ਮਗਰ। 2.5 ਕੁ ਮਹੀਨੇ ਹੋ ਗਏ ਸੂਈ ਨੂੰ ਇਹਨੂੰ। ਤੇ ਦੁਬਾਰਾ ਬਾਈ ਵਰਗੇ ਨੇ ਸਿਲੇ 'ਚ ਹੀ ਮੇਟ ਕਰਵਾਤੀ ਸੀਗੀ। 2 ਕੁ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਘੋੜੀ। ਬਾਈ ਕੋਲੇ ਬਹਿਤਾਬ ਘੋੜੇ ਦਾ ਬੱਚਾ ਹੈਗਾ ਬਰੂਦ, ਉਸ ਘੋੜੇ ਤੋਂ ਮੇਟ ਕਰਵਾਈ ਹੋਈ ਆ ਨੁਕਰੇ ਤੋਂ। ਬਾਲ ਭੌਰੀਆਂ ਦੀ ਇਹ ਘੋੜੀ ਵੀ ਕਲੀਅਰ ਆ ਤੇ ਬੱਚਾ ਵੀ ਕਲੀਅਰ ਆ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਵੀਰ ਤਿੰਨੇ ਜਾਨਵਰਾਂ ਦਾ ਫੋਨ ਤੇ ਹੀ ਕਰਨਗੇ। ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਬਾਈ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਨੂੰ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਫ੍ਰੀ ਵਿੱਚ ਐਡ ਕਰਵਾਉਣ ਲਈ ਆਹ ਨੰਬਰ ਤੇ ਕਰੋ ਸੰਪਰਕ। ਵੀਡੀਓ ਦੇਖਣ ਲਈ ਧੰਨਵਾਦ ਜੀ।